ਕੋਈ ਮਹੱਲਾ ਪੰਜਵਾਂ ਕਥਣੀਆਂ ਸੰਤਾਂ ਤੇ ਸੁਖਾਉ ਪੰਧੀਆਂ ਨਾਨਕ ਲੱਦਣੀਆਂ ਤਿਨਾਂ ਜਿੰਨਾ ਭਾਗ ਮਥਾੜੈ ਮਹੱਲਾ ਪੰਜਵਾਂ ਡੂੰਗਰ ਜਲਾ ਥਲਾ ਭੂਮ ਬਨਾ ਫਲ ਕੰਦਰਾ ਪਾਤਾਲਾਂ ਆਕਾਸ ਪੂਰਨ ਹਭ ਘਟਾਂ ਨਾਨਕ ਪੇਖ ਜੀਉ ਇਕਤ ਸੂਤ ਪਰੋਤੀਆਂ ਪੌੜੀ ਹਰ ਜੀ ਮਾਤਾ ਹਰ ਜੀ ਪਿਤਾ ਹਰ ਜੀ ਉਹ ਪ੍ਰਤਪਾਲਕ ਹਰ ਜੀ ਮੇਰੀ ਸਾਰ ਕਰੇ ਹਮ ਹਰ ਕੇ ਬਾਲਕ ਸਹਜੇ ਸਹਜ ਖਿਲਾਏਂਦਾ ਨਹੀਂ ਕਰਦਾ ਯਾਲਕ ਔਗਣ ਕੋ ਨਾ ਚਿਤਾਰਦਾ ਗਲ ਸੀਤੀ ਲਾਇਕ ਮੋਹ ਮੰਗਾ ਸੋਈ ਦੇਵੰਦਾ ਹਰ ਪਿਤਾ ਸੁਖ ਦਾਇਕ ਗਿਆਨ ਰਾਸ ਨਾਮ ਧਨ ਸੌਪਿਉਨ ਇਸ ਸੌਦੇ ਲਾਇਕ ਸਾਂਝੀ ਗੁਰ ਨਾਲ ਬਹਾਲਿਆ ਸਰਬ ਸੁਖ ਪਾਇਕ ਮੈਂ ਨਾਲ ਕਦੇ ਨਾ ਵਿਛੜੈ ਹਰ ਪਿਤਾ ਸਭਨਾ ਗੱਲਾਂ ਲਾਇਕ ਸ਼ਲੋਕ ਡੱਖਣੇ ਮਹੱਲਾ 5 ਨਾਨਕ ਕੱਟਣਿਆਂ ਸਿਓ ਤੋੜ ਢੂੰਡ ਸੱਜਣ ਸੰਤ ਪੱਕਿਆ ਕੋਏ ਜਿਵਨ ਦੇ ਵਿਛੜਹਿ ਓਏ ਮੋਇਆ ਨਾ ਜਾਹੀ ਛੋੜ ਮਹੱਲਾ 5 ਨਾਨਕ ਬਿਜਲੀਆਂ ਚਮਕਨ ਕੁਰਨ ਘਟਾਂ ਅਤ ਕਾਲੀਆਂ ਵਰਸਨ ਮੇਗ ਅਪਾਰ ਨਾਨਕ ਸੰਗਮ ਪਰੀ ਸੁਹੰਦੀਆਂ ਮਹੱਲਾ ਪੰਜਵਾਂ ਜਲ ਤਲ ਨੀਰ ਭਰੇ ਸੀਤਲ ਪਵਨ ਚਲਾਰ ਦੇ ਸੇਜਣੀਆਂ ਸੋਇਨ ਹੀਰੇ ਲਾਲ ਜੜੰਦੀਆਂ ਸੁਭਰ ਕੱਪੜ ਭੋਗ ਨਾਨਕ ਪਰੀ ਵੇ ਹੋਣੀ ਤੱਤੀਆਂ ਪੌੜੀ ਕਾਰਨ ਕਰਤਾ ਜੋ ਕੀਆ ਸੋਈ ਹੈ ਕਰਨਾ ਜੇ ਸੋ ਧਾਵਹਿ ਪ੍ਰਾਣੀਆਂ ਪਾਵਹਿ ਧੁਰ ਲੈਣਾ ਬਿਨ ਕਰਮਾ ਕਿਛੂ ਨ ਲੱਭਈ ਜੇ ਫਿਰ ਹੈ ਸਭ ਧਰਨਾ ਗੁਰ ਮਿਲ ਭਉ ਗਵਿੰਦ ਕਾ ਭੈ ਡਰ ਦੂਰ ਕਰਨਾ ਭੈ ਤੇ ਬੈਰਾਗ ਉਪਜੈ ਹਰ ਖੋਜਤ ਫਿਰਨਾ ਖੋਜਤ ਖੋਜਤ ਸਹਿਜ ਉਪਜਿਆ ਫਿਰ ਜਨਮ ਨ ਮਰਨ ਨਾ ਹਿਐ ਕਮਾਏ ਧਿਆਇਆ ਆਇਆ ਸਾਧ ਸਰਨਾ ਬੋਹਿਤ ਨਾਨਕ ਦੇਉ ਗੁਰ ਜਿਸ ਹਰ ਚੜਾਏ ਤਿਸ ਭਉਜਲ ਤਰਨਾ ਸ਼ਲੋਕ ਮਹਲਾ 5ਵਾਂ ਪਹਿਲਾ ਮਰਨ ਕਬੂਲ ਜੀਵਨ ਕੀ ਛਾੜਿਆਸ ਹੋ ਸਭਨਾ ਕੀ ਰੇਣੁ ਕਾ ਤਉ ਆਉ ਹਮਾਰੇ ਪਾਸ ਮਹਲਾ 5ਵਾਂ ਮੁਆ ਜੀਵਨ ਦਾ ਪੇਖ ਜੀਵਨ ਦੇ ਮਰ ਜਾਣ ਜਿੰਨਾ ਮੁਹੱਬਤ ਇੱਕ ਸਿਉ ਤੇ ਮਾਨਸ ਪ੍ਰਧਾਨ ਮਹੱਲਾ ਪੰਜਵਾਂ ਜਿਸ ਮਨ ਵੱਸੈ ਪਾਰ ਬ੍ਰਹਮ ਨਿਕਟ ਨਾਇ ਆਵੇ ਪੀਰ ਪੁਖ ਤਿਕ ਤਿਸ ਨਾ ਵਿਆਪਈ ਜਮ ਨਹੀਂ ਆਵੇ ਨੀਰ ਪੌੜੀ ਕੀਮਤ ਕਹਿਣ ਨਾ ਜਾਈਐ ਸੱਚ ਸਾਹਾ ਅਡੋਲੇ ਸਿੱਧ ਸਾਧਕ ਗਿਆਨੀ ਧਿਆਨੀਆਂ ਕੌਣ ਤੁਧ ਨੂੰ ਤੋਲੇ ਪੰਨਣ ਕੜਨ ਸਮਰਾਤ ਹੈ ਊਪਤ ਸਭ ਪਰਲੈ ਕਰਨ ਕਰਨ ਸਮਰਾਤ ਹੈ ਕਟ ਕਟ ਸਭ ਬੋਲੈ ਰਿਜਕ ਸਮਾਹੇ ਸਭ ਸੈ ਕਿਆ ਮਾਨਸ ਡੋਲੈ ਗਹਿਰ ਗੰਭੀਰ ਅਥਾਹ ਤੂੰ ਗੁਣ ਗਿਆਨ ਅਮੋਲੈ ਸੋ ਇਹ ਕੰਮ ਕਮਾਵਣਾ ਕੀਆ ਧੁਰ ਮੋਲੈ ਤੁਧੋ ਬਾਰ ਕਿਛ ਨਹੀਂ ਨਾਨਕ ਗੁਣ ਬੋਲੈ ਰਾਗ ਮਾਰੂ ਬਾਣੀ ਕਬੀਰ ਜੀਓ ਕੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਪੰਡਿਆ ਕਮਣ ਕਮਤ ਤੁਮ ਲਾਗੇ ਬੂਢੋ ਹੋਗੇ ਪਰਵਾਰ ਸਕਲ ਸਿਓ RAM ਨਾ ਜਪੋ ਅਪਾਗੇ ਰਹਾਉ ਵੇਦ ਪੁਰਾਨ ਪੜੇ ਕਾ ਕਿਆ ਗੁਣ ਖਰ ਚੰਦਨ ਜਸ ਭਾਰਾ RAM ਨਾਮ ਕੀ ਗਤ ਨਹੀਂ ਜਾਨੀ ਕੈਸੇ ਉਤਰ ਸਪਾਰਾ ਜੀ ਬਦਹੋ ਸੋ ਧਰਮ ਕਰ ਥਾਪੋ ਧਰਮ ਕਹੋ ਕਤ ਭਾਈ ਆਪਸ ਕੋ ਮਨਵਰ ਕਰ ਥਾਪੋ ਕਾ ਕਉ ਕਹੋ ਕਸਾਈ ਮਨ ਕੇ ਅੰਦੇ ਆਪ ਨਾ ਬੂਝੋ ਕਾਹੇ 부ਝਾਵੋ ਭਾਈ ਮਾਇਆ ਕਾਰਨ ਵਿਦਿਆ 베ਚੋ ਜਨਮ ਅਭਿਰਥਾ ਜਾਈ ਨਾਰਦ ਬਚਨ ਵਿਆਸ ਕਹਤ ਹੈ ਸੁਖ ਕੋ ਪੂਛੋ ਜਾਈ ਕਹ ਕਬੀਰ ਰਾਮੈ ਰਾਮ ਛੂਟੋ ਨਾਹਿ ਤਾ ਬੂਡੇ ਪਾਈ ਬਨਹਿ ਬਸੇ ਕਿਉ ਪਾਈਐ ਜੋ ਲੋ ਮਨਹੁਨਾ ਤਜਹਿ ਬਿਕਾਰ ਜਿਹ ਘਰ ਬਨ ਸੰਸਰ ਕੀਆ ਤੇ ਪੂਰੇ ਸੰਸਾਰ ਸਾਰ ਸੁਖ ਪਾਈਐ ਰਾਮਾ ਰੰਗ ਰਵਹੁ ਆਤਮੈ ਰਾਮ ਰਹਾਉ ਜਟਾ ਪਸਮ ਲੇਪਨ ਕੀਆ ਕਹਾਂ ਗੁਫਾ ਮਹਿ ਬਾਸ ਮਨ ਜੀਤੇ ਜਗ ਜੀਤਿਆ ਜਾਂ ਤੇ ਵਿਖਿਆ ਤੇ ਹੋਏ ਉਦਾਸ ਅੰਜਨ ਦੇ ਸਬੈ ਕੋਈ ਟੁਕ ਚਾਹਨ ਮਾਏ ਵਿਡਾਨ ਗਿਆਨ ਅੰਜਨ ਜੇ ਪਾਇਆ ਤੇ ਲੋਇਨ ਪਰਵਾਨ ਕਹਿ ਕਬੀਰ ਅਬ ਜਾਨਿਆ ਗੁਰ ਗਿਆਨ ਦੀ ਆ ਸਮਝਾਈ ਅੰਤਰਗਤ ਹਰ ਭੇਟਿਆ ਅਬ ਮੇਰਾ ਮਨ ਕਤਹੂ ਨਾ ਜਾਏ ਰਿੱਦ ਸਿਦ ਜਾ ਕੋ ਫੁਰੀ ਕਹ ਕਾਹੂ ਸਿਉ ਕਿਆ ਕਾਜ ਤੇਰੇ ਕਹਨੇ ਕੀ ਗਤ ਕਿਆ ਕਹੂੰ ਮੈ ਬੂਲਤ ਹੀ ਬਦਲਾਜ RAM ਜਿਹ ਪਾਇਆ RAM ਤੇ ਭਵੈ ਨ ਬਾਰੈ ਬਾਰ ਰਹਾਉ ਝੂਠਾ ਜਗ ਦੇਹਕੇ ਕਨਾ ਦਿਨ ਦੁਏ ਬਰਤਨ ਕੀ ਆਸ RAM ਕੁਦਕੇ ਜਿਹ ਜਨ ਪੀਆ ਤੇਹ ਬਹੋਰ ਨ ਭਈ ਪਿਆਸ ਗੁਰ ਪ੍ਰਸਾਦ ਜਿਹ ਬੂਝਿਆ ਆਸਾ ਤੇ ਭਇਆ ਨਿਰਾਸ ਸਭ ਸੱਚ ਨਦਰੀ ਆਇਆ ਜੋ ਆਤਮ ਭਇਆ ਉਦਾਸ ਰਾਮ ਨਾਮ ਰਸ ਚਾਖਿਆ ਹਰ ਨਾਮਾ ਹਰ ਤਾਰ ਕਉ ਕਬੀਰ ਕੰਚਨ ਭਇਆ ਭ੍ਰਮ ਗਿਆ ਸਮੁੰਦਰੈ ਪਾਰ ਉਦ ਕਸਮੁੰਦ ਸਲਲ ਕੀ ਸਾਖਿਆ ਨਦੀ ਤਰੰਗ ਸਮਾਵਹਿਗੀ ਸੁਨਹਿ ਸੁਨ ਮਿਲਿਆ ਸਮੁੰਦਰ ਸੀ ਪਮਨ ਰੂਪ ਹੋਏ ਜਾਵਹਿੰਗੇ ਬਹੁ ਰਹਿਮ ਕਾਹੇ ਆਵਹਿੰਗੇ ਆਵਣ ਜਾਣਾ ਹੁਕਮਤ ਸਹਿ ਕਾ ਹੁਕਮੈ ਬੁਝ ਸਮਾਵਹਿੰਗੇ ਰਹਾਉ ਜਬ ਚੂਕੇ ਪੰਜ ਧਾਤ ਕੀ ਰਚਨਾ ਐਸੇ ਭਰਮ ਚਕਾਵਹਿੰਗੇ ਦਰਸ਼ਨ ਛੋੜ ਭਏ ਸਮਦਰਸੀ ਏਕੋ ਨਾਮ ਧਿਆਵਹਿੰਗੇ ਜਿਤ ਹਮ ਲਾਏ ਤਿਤਹੀ ਲਾਗੇ ਤੈਸੇ ਕਰਮ ਕਮਾਵਹਿੰਗੇ ਹਰ ਜੀ ਕਿਰਪਾ ਕਰੇ ਜੋ ਆਪਣੀ ਤਉ ਗੁਰ ਕੇ ਸ਼ਬਦ ਸਮਾਵਹਿਗੇ ਜੀਵਤ ਮਰਹੁ ਮਰਹੁ ਪੁਨ ਜੀਵਹੁ ਪੁਨਰਪ ਜਨਮ ਨਾ ਹੋਈ ਕਹੋ ਕਬੀਰ ਜੋ ਨਾਮ ਸਮਾਨੀ ਸੁਨ ਰਹਿਆ ਲਿਵ ਸੋਈ ਜੋ ਤੁਮ ਮੋਕ ਕੋ ਦੂਰ ਕਰਤ ਹੋ ਤਉ ਤੁਮ ਮੁਕਤ ਬਤਾਵਹੁ ਏਕ ਅਨੇਕ ਹੋਏ ਰਹਿਓ ਸਗਲ ਮਹਿ ਅਬ ਕੈਸੇ ਪਰਮਾਵ ਰਾਮ ਮੋ ਕੋ ਤਾਰ ਕਹਾਂ ਲੈ ਜਈ ਹੈ ਸੂਦੋ ਮੁਕਤ ਕਹਾਂ ਦੇਉ ਕੈਸੀ ਕਰ ਪ੍ਰਸਾਦ ਮੋਹਿ ਪਾਈ ਹੈ ਰਹਾਉ ਤਾਰਨ ਤਰਨ ਤਬੈ ਲਗ ਕਹੀ ਹੈ ਜਬ ਲਗ ਤਤ ਨਾ ਜਾਣਿਆ ਅਬ ਤਉ ਬਿਮਲ ਭਏ ਘਟ ਹੀ ਮਹਿ ਕਹ ਕਬੀਰ ਮਨ ਮਾਨਿਆ ਜਿਨ ਗੜ ਕੋਟ ਕੀਏ ਕੰਚਨ ਕੇ ਛੋੜ ਗਿਆ ਸੋ ਰਾਵਣ ਕਾਹੇ ਕੀਜਤ ਹੈ ਮਨ ਭਾਵਨ ਜਬ ਜਮ ਆਏ ਕੇਸ ਤੇ ਪਕਰੈ ਤਹ ਹਰ ਕੋ ਨਾਮ ਛਡਾਵਨ ਰਹਾਉ ਕਾਲ ਅਕਾਲ ਖਸਮ ਕਾ ਕੀਨਾ ਇਹੋ ਪਰਪੰਚ ਬਧਾਵਨ ਕਹਿ ਕਬੀਰ ਤੇ ਅੰਤੇ ਮੁਕਤੇ ਜਿਨ ਹਿਰਦੈ RAM ਰਸਾਇਣ ਦੇਹੀ ਗਾਵਾ ਜਿਉ ਤਰ ਮਹਤੋ ਵਸਹਿ ਪੰਚ ਕਿਰਸਾਨਾ ਨੈ ਨੂੰ ਨਕਟੂ ਸਰਵਨੂ ਰਸਪਤ ਇੰਦਰੀ ਕਹਿਆ ਨਾ ਮਾਨਾ ਬਾਬਾ ਅਬ ਨਾ ਬਸੋ ਇਹ ਗਾਂਵ ਕਰੀ ਕਰੀ ਕਾ ਲੇਖਾ ਮੰਗੈ ਕਾਇਤ ਚੇ ਤੂੰ ਨਾਉ ਰਹਾਉ ਧਰਮ ਰਾਏ ਜਬ ਲੇਖਾ ਮੰਗੈ ਬਾਕੀ ਨਿਕਸੀ ਭਾਰੀ ਪੰਜ ਕਿਰਸਾ ਨਵਾ ਭਾਗ ਗਏ ਲੈ ਬਾਂਦੇ ਉਹ ਜੀਓ ਦਰਬਾਰੀ ਕਹਿ ਕਬੀਰ ਸੁਨੋ ਰੇ ਸੰਤੋ ਖੇਤ ਹੀ ਕਰੋ ਨਵੇਰਾ ਅਬ ਕੀ ਬਾਰ ਬਖਸ਼ ਬੰਦੇ ਕਹੋ ਬਹੁਰਨਾ ਪਉ ਜਲ ਫੇਰਾ ਰਾਗ ਮਾਰੂ ਬਾਣੀ ਕਬੀਰ ਜੀਓ ਕੀ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਅਨਪਹੁ ਕਿਨੈ ਨਾ ਦੇਖਿਆ ਬਿਰਾਗੀ ਆੜੇ ਬਿਨ ਪੈ ਅਨਪਹੁ ਹੋਏ ਵੜਾ ਹੰਬੈ ਸਹੋ ਹਦੂਰ ਦੇਖੈ ਤਾਂ ਪਉ ਪਵੈ ਬਿਰਾਗੀ ਆੜੇ ਹੁਕਮੈ ਬੂਝੈ ਤਾਂ ਨਿਰਪਉ ਹੋਏ ਵੜਾ ਹੰਬੈ ਹਰ ਪਾਖੰਡ ਨਾ ਕੀਜਈ ਬੈਰਾਗੀ ਆੜੇ ਪਖੰਡ ਰੱਤਾ ਸਭ ਲੋਕ ਵਣਾ ਹੰਬੈ ਤ੍ਰਿਸ਼ਨਾ ਪਾਸ ਨਾ ਛੋਡੀ ਬਿਰਾਗੀ ਅੜੇ ਮਮਤਾ ਜਾਲਿਆ ਪਿੰਡ ਵਣਾ ਹੰਬੈ ਚਿੰਤਾ ਜਾਲ ਤਨ ਜਾਲਿਆ ਬਿਰਾਗੀ ਅੜੇ ਜੇ ਮਨ ਮਿਰਤ ਕੋਈ ਵਣਾ ਹੰਬੈ ਸਤਗੁਰ ਬਿਨ ਬੈਰਾਗ ਨਾ ਹੋਵੀ ਬਿਰਾਗੀ ਅੜੇ ਜੇ ਲੋਚਾ ਸਭ ਕੋਈ ਵਣਾ ਹੰਬੈ ਕਰਮ ਹੋਵੇ ਸਤਗੁਰ ਮਿਲੈ ਬਿਰਾਗੀ ਅੜੇ ਸਹਜੇ ਪਾਵੈ ਸੋਈ ਵਡਾ ਹੰਬੈ ਕਹੋ ਕਬੀਰ ਇੱਕ ਬੇਨਤੀ ਬਿਰਾਗੀ ਆੜੇ ਮੋਕੋ ਭਉਜਲ ਪਾਰ ਪਤਾਰ ਵਡਾ ਹੰਬੈ ਰਾਜ